ਬਿਬੇਕੀਆਂ ਦੀ ਸੰਗਤ ਕਰਨ ਦਾ ਕੁਝ ਮੌਕਾ ਮਿਲਿਆ ਹੈ। ਬਿਬੇਕੀ ਲੋਕ, ਟਕਸਾਲੀ ਲੋਕ, ਆਪਣੇ ਆਪ ਨੂੰ ਗਿਆਨੀ ਕਹਾਉਣ ਵਾਲੇ, ਉਹ ਪਤਾ ਕੀ ਕਰਦੇ ਨੇ? ਕਿਉਂਕਿ ਮੈਂ ਵੀ ਥੋੜ੍ਹਾ ਜਿਹਾ ਸਮਾਂ ਰਿਹਾ ਇਹਨਾਂ 'ਚ। ਉਹ ਕੀ ਕਰਦੇ ਨੇ? ਲੱਤਾਂ ਰੇਤੇ ਦੇ ਨਾਲ ਮਾਂਜਦੇ ਨੇ, ਬਾਹਾਂ ਜਿਹੜੀਆਂ ਉਹ ਵੀ ਰੇਤੇ ਦੇ ਨਾਲ ਮਾਂਜਦੇ ਨੇ, ਤੇ ਜੇ ਪਾਣੀ ਪੀਣਾ ਹੈ ਟੂਟੀ ਨੂੰ, ਉਹ ਵੀ ਰੇਤੇ ਦੇ ਨਾਲ ਮਾਂਜਦੇ ਨੇ। ਮਤਲਬ ਪੂਰੀ ਸੁੱਚਮ ਰੱਖਦੇ ਨੇ ਆਪਣੇ ਆਪ ਨੂੰ, ਵੀ ਅਸੀਂ ਸੁੱਚਮ ਰੱਖਦੇ ਹਾਂ, ਅਸੀਂ ਬੜੇ ਬਿਬੇਕੀ ਹਾਂ, ਬੜੇ ਗਿਆਨਵਾਨ ਹਾਂ। ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਕੋਲ ਬੈਠੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੇ ਦੱਸਿਆ ਵੀ ਸੱਜਣਾ, ਇਹ ਤੇ ਬਾਹਰਲੀ ਸੁੱਚਮ ਹੈ, ਸੁੱਚਮ ਰੱਖਣੀ ਹੈ ਤੇ ਅੰਦਰਲੀ ਰੱਖ। ਕਾਇਆ ਮਾਂਜਸ, ਬੋਲੋ ਨਾ, ਕੌਣ ਗੁਣਾ। ਉਹ ਕਹਿੰਦੇ ਤੇਰੇ ਅੰਦਰ ਇਹੋ ਜਿਹਾ ਕੋਈ ਵੱਖਰਾ ਗਿਆਨ ਕਿਹੜਾ ਪੈਦਾ ਹੋ ਗਿਆ ਜਿਹਦੇ ਕਰਕੇ ਤੂੰ ਰੇਤੇ ਦੇ ਨਾਲ ਸਰੀਰ ਨੂੰ ਮਾਂਜਦਾ ਫਿਰਦਾ ਹੈ? ਕਾਇਆ ਮਾਂਜਸ ਕੌਣ ਗੁਣਾ, ਜੋ ਘਟ ਭੀਤਰ ਹੈ ਮਲਣਾ। ਅੰਦਰੋਂ ਗੰਦਾ ਹੋਇਆ ਨਾ, ਜੇ ਮਾਂਜਣਾ ਤੇ ਅੰਦਰੋਂ ਮਾਂਜ, ਸਾਫ਼ ਕਰਨਾ ਹੈ ਆਪਣੇ ਆਪ ਨੂੰ, ਅੰਦਰੋਂ ਕਰ। ਲੋਕੀ 68 ਤੀਰਥ ਨਹਾਈ, ਕੌਰਾਪਨ ਕੋ ਨਾ ਜਾਈ। ਸਤਿਗੁਰੂ ਜੀ ਕਹਿੰਦੇ ਲੋਕੀ 68 ਤੀਰਥਾਂ ਤੇ ਇਸ਼ਨਾਨ ਕਰਦੇ ਨੇ, ਗੰਗਾ ਤੇ ਇਸ਼ਨਾਨ ਕਰਦੇ ਨੇ, ਤੇ ਸਾਡੇ ਵਾਲੇ ਸਿੱਖ ਸਰੋਵਰਾਂ 'ਚ ਇਸ਼ਨਾਨ ਕਰਦੇ ਨੇ, ਮਾਫ਼ ਕਰਿਓ, ਕੁੜੱਤਣ ਫੇਰ ਨਹੀਂ ਜਾਂਦੀ। ਆਖੋ ਸਤਨਾਮ। ਆਈਆਂ ਨਾ, ਜ਼ਹਿਰ ਫੇਰ ਨਹੀਂ ਜਾਂਦੀ ਸਾਡੇ 'ਚ। ਨਿਰਮਲਤਾ, ਪਵਿੱਤਰਤਾ ਸਾਡੇ ਅੰਦਰ ਫੇਰ ਨਹੀਂ ਆਉਂਦੀ। ਜੈਲਸ, ਈਰਖਾ ਸਾਡੇ ਅੰਦਰ ਫੇਰ ਨਹੀਂ ਜਾਂਦੀ। ਬੜੀ ਗੱਲ ਤੀਰਥ ਇਸ਼ਨਾਨ ਕੀਤਾ, ਬੜਿਆਂ ਨੂੰ ਕਰਾਇਆ, ਬੜੀ ਬਾਣੀ ਪੜ੍ਹੀ, ਬੜਾ ਉਪਦੇਸ਼ ਲਿਆ, ਦੁਨੀਆ ਦੇ ਵਿੱਚ ਬੜੇ ਚੰਗੇ ਬਣ ਕੇ ਵਿਚਰ ਰਹੇ ਹਾਂ, ਪਰ ਮਾਫ਼ ਕਰਿਓ, ਅੰਦਰੋਂ ਅਸੀਂ ਹਜੇ ਚੰਗੇ ਨਹੀਂ ਹੋਏ। ਜਦੋਂ ਅੰਦਰੋਂ ਚੰਗੇ ਹੋ ਗਏ ਨਾ, ਉਦੋਂ ਫਿਰ ਗੁਰੂ ਨੂੰ ਭਾ ਜਾਵਾਂਗੇ। ਕਾਇਆ ਮਾਂਜਸ ਕੌਣ ਗੁਣਾ, ਜੋ ਘਟ ਭੀਤਰ ਹੈ ਮਲਣਾ। ਗੰਦਾ ਤੇ ਅੰਦਰੋਂ ਆ ਨਾ। ਗੁਰੂ ਬਾਬਾ ਜੀ ਕਹਿੰਦੇ ਜਿਹੜਾ ਮਨ ਗੰਦਾ ਹੋਇਆ ਵੈ, ਮਨ ਮੈਲਾ ਹੋਇਆ ਵੈ, ਇਹ ਗੁਰੂ ਦੇ ਗਿਆਨ ਦੇ ਨਾਲ ਨਿਰਮਲ ਹੋਏਗਾ ਪਿਆਰੇ। ਪਰ ਜਿੰਨਾ ਵੀ ਅਸੀਂ ਜਪ ਤਪ ਕਰਦੇ ਹਾਂ, ਜਿੰਨੀ ਅਸੀਂ ਬਾਣੀ ਪੜ੍ਹਦੇ ਹਾਂ, ਜਿੰਨਾ ਅਸੀਂ ਸੇਵਾ ਸਿਮਰਨ ਕਰਦੇ ਹਾਂ, ਉਦੋਂ ਦੁੱਗਣਾ ਬੋਝ ਹੈ ਜਿਹੜਾ ਅਸੀਂ, ਬੋਲੋ, ਘਮੰਡ ਦਾ, ਹੰਕਾਰ ਦਾ ਸਿਰ ਤੇ ਚੁੱਕੀ ਫਿਰਦੇ ਹਾਂ ਕਿ ਨਹੀਂ?